ਇਹ ਵੇਖਣ ਦਾ ਵਿਸ਼ਾ ਨਹੀਂ, ਇਹ ਤੇ ਆਪਣੇ ਆਪ ਹੀ ਉਹਨੇ ਆਖਣਾ, ਵਾਕਿਆ ਹੀ ਮਾਂ ਮੈਨੂੰ ਪਿਆਰ ਕਰਦੀ। ਹੁਣ ਜਿਸ ਤਰ੍ਹਾਂ ਵੇਖੋ ਫੁੱਲ ਦੇ ਵਿੱਚ ਸੁਗੰਧੀ ਹੈ, ਉਹ ਸੁਗੰਧੀ ਵੇਖੀ ਨਹੀਂ ਜਾ ਸਕਦੀ, ਉਹ ਨੱਕ ਦੇ ਰਾਹੀਂ ਸੁੰਘ ਕੇ ਆਪਾਂ ਨੂੰ ਮਹਿਸੂਸ ਕਰ ਸਕਦੇ ਹਾਂ। ਸੁਗੰਧੀ ਹੈਗੀ ਏ, ਪਰ ਉਹਦੇ ਵਿੱਚ ਹੈ। ਹੁਣ ਜਿਸ ਤਰ੍ਹਾਂ ਮਿਰਚ ਦੇ ਵਿੱਚ ਕੁੜੱਤਣ ਹੁੰਦੀ ਏ, ਕੁੜੱਤਣ ਵੇਖੀ ਥੋੜਾ ਜਾਂਦੀ ਏ, ਉਹ ਤੇ ਜ਼ਬਾਨ ਦੇ ਨਾਲ ਜਦੋਂ ਚੱਖਾਂਗੇ ਫਿਰ ਪਤਾ ਲੱਗੇਗਾ ਬੜੀ ਕੌੜੀ ਏ। ਉਹ ਚੱਖਣ ਦਾ ਵਿਸ਼ਾ ਆ। ਤੇ ਜਿਹੜਾ ਫੁੱਲ ਦੇ ਵਿੱਚ ਸੁਗੰਧੀ ਏ, ਉਹ ਨੱਕ ਦਾ ਵਿਸ਼ਾ ਆ, ਉਹਨੂੰ ਵੇਖਿਆ ਨਹੀਂ ਜਾ ਸਕਦਾ। ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਕਹਿੰਦੇ ਬਿਲਕੁਲ ਭਲਿਓ ਜਿਸ ਤਰ੍ਹਾਂ ਫੁੱਲ ਦੀ ਸੁਗੰਧੀ ਫੁੱਲ ਦੇ ਵਿੱਚ ਹੈ ਨਾ, ਇਸੇ ਤਰ੍ਹਾਂ ਹੀ ਹਰ ਚੀਜ਼ ਨੂੰ ਵੇਖਿਆ ਨਹੀਂ ਜਾ ਸਕਦਾ, ਉਹਨੂੰ ਅਨੁਭਵ ਵੀ ਕਰਨਾ ਪੈਂਦਾ ਆ ਕਿ ਉਹ ਮੇਰੇ ਅੰਗ ਸੰਗ ਹੈ ਜੀ। ਨਾਲ ਹੋਵੰਦਾ ਲਹਿ ਨਾ ਸਕੰਦਾ, ਸੁਆਉ ਨਾ ਜਾਣੇ ਮੂੜਾ। ਕਹਿੰਦੇ ਰੱਬ ਸਾਡੇ ਨਾਲ ਹੈ, ਪਰ ਇਹ ਮੂਰਖ ਮਨੁੱਖ ਨੂੰ ਪਤਾ ਹੀ ਨਹੀਂ ਲੱਗਦਾ, ਕਹਿੰਦਾ ਕਿੱਥੇ ਅੱਜ ਮੈਨੂੰ ਤੇ ਨਜ਼ਰ ਨਹੀਂ ਆਉਂਦਾ। ਪਰ ਜਿਹੜਾ ਗੁਰੂ ਨਾਲ ਜੁੜ ਜਾਂਦਾ, ਉਹਨੂੰ ਇਹੋ ਜਿਹਾ ਮਹਿਸੂਸ ਹੁੰਦਾ, ਕਹਿੰਦਾ ਨਹੀਂ, ਰੱਬ ਭਲਿਓ ਹਰ ਜਗ੍ਹਾ ਜੇ, ਉਹ ਹੁਣ ਵੀ ਜੇ, ਉਹ ਮੇਰੇ ਨਾਲ ਹੈ ਜੀ। ਗੁਰੂ ਹੁਣ ਵੀ ਮੇਰੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ। ਕਹਿੰਦੇ ਭਲਿਓ ਗੁਰੂ ਹਰ ਵੇਲੇ ਨਾਲ ਜੀ ਓਏ, ਹਰ ਵੇਲੇ ਨਾਲ ਜੀ।